ਸਨੌਰ ਦੇ ਕਸਬਾ ਖਾਲਸਾ ਮਹੱਲਾ ਵਿਖੇ ਕਤਲ ਦੀ ਵਾਰਦਾਤ ਵਾਪਰਨ ਦੀ ਖਬਰ ਸਾਹਮਣੇ ਆ ਰਹੀ ਹੈ। ਇੱਥੇ ਇੱਕ ਔਰਤ ਨੂੰ ਬੇਰਹਿਮੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਇਸ ਸੰਬੰਧ ਵਿੱਚ ਪੁਲਿਸ ਨੂੰ ਸੂਚਨਾ ਦਿੱਤੀ ਗਈ। ਸੂਚਨਾ ਮਿਲਦੇ ਸਾਰ ਹੀ ਪੁਲਿਸ ਮੌਕੇ ਤੇ ਪਹੁੰਚ ਗਈ। ਮੌਕੇ ਤੇ ਪਹੁੰਚੇ ਥਾਣਾ ਸਨੌਰ ਦੇ ਮੁਖੀ ਇੰਸਪੈਕਟਰ ਕੁਲਵਿੰਦਰ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇੱਕ ਔਰਤ ਦਾ ਖਾਲਸਾ ਮਹੱਲਾ ਵਿਖੇ ਕਤਲ ਹੋਇਆ ਹੈ। ਉਹਨਾਂ ਦੱਸਿਆ ਹੈ ਕਿ ਜਿਸ ਔਰਤ ਦਾ ਕਤਲ ਹੋਇਆ ਹੈ, ਉਸ ਦੀ ਪਹਿਚਾਣ ਰਾਧਿਕਾ ਵਜੋਂ ਹੋਈ ਹੈ। ਇਸ ਦੌਰਾਨ ਇਸ ਮ੍ਰਿਤਕ ਔਰਤ ਦੇ ਪਤੀ ਨੇ ਦੱਸਿਆ ਹੈ ਕਿ ਜਿਸ ਵੇਲੇ ਉਸ ਦੀ ਪਤਨੀ ਦਾ ਕਤਲ ਹੋਇਆ, ਉਹ ਕੰਮ ਤੇ ਗਿਆ ਹੋਇਆ ਸੀ। ਉਸ ਨੂੰ ਫੋਨ ਕਰਕੇ ਇਸ ਹੋਈ ਘਟਨਾ ਦੀ ਜਾਣਕਾਰੀ ਦਿੱਤੀ ਗਈ। ਹੁਣ ਪੁਲਿਸ ਇਸ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਪੁਲਿਸ ਦਾ ਆਖਣਾ ਹੈ ਕਿ ਜੋ ਵੀ ਦੋਸ਼ੀ ਹੋਵੇਗਾ, ਉਸ ਤੇ ਬਣਦੀ ਕਾਨੂੰਨੀ ਕਾਰਵਾਈ।
ਜਗ੍ਹਾ ਤੇ ਰਹਿ ਰਹੇ ਸੀ ਜਿਹੜਾ ਤੁਹਾਡਾ ਭਾਂਜਾ?
ਇਹ ਸਨੌਰ ਹੈ, ਖਾਲਸਾ ਮਹੱਲਾ।
ਠੀਕ ਹੈ, ਲੱਗਿਆ ਕੁਝ ਪਤਾ ਵੀ ਕੀ ਹੋਇਆ ਇਹ?
ਨਹੀਂ ਜੀ, ਫਿਲਹਾਲ ਤਾਂ ਕੁਝ ਨਹੀਂ ਪਤਾ ਲੱਗਾ ਜੀ।
ਕੀ ਜਾਣਕਾਰੀ ਕੀ ਮਿਲੀ ਸੀ ਜਦ ਤੁਸੀਂ ਆਏ?
ਜਾਣਕਾਰੀ, ਮੈਂ ਰਾਜਪੁਰੇ ਕੰਮ ਕਰ ਰਿਹਾ ਜੀ। ਮੈਨੂੰ ਤਾਂ ਮੇਰੀ ਮਾਤਾ ਦਾ ਫੋਨ ਆਇਆ ਕਿ ਹਾਂ ਵੀ ਬਹੂ ਨੇ ਕੁਝ ਕਰ ਲਿਆ, ਤੇ ਫਿਰ ਮੈਂ ਉੱਥੇ ਤੋਂ ਹੁਣ ਹੀ ਆ ਕੇ ਖੜੇ ਹੋਏ ਤੁਹਾਡੇ ਸਾਹਮਣੇ ਹੀ। ਬਾਕੀ ਪੁਲਿਸ ਵਾਲੇ ਕਾਰਵਾਈ ਕਰ ਰਹੇ ਜੀ, ਦੇਖੋ ਕੀ ਬਣਦਾ ਜੀ।
ਤੁਹਾਡਾ ਭਾਂਜਾ ਕੀ ਕੰਮ ਕਰਦਾ ਹੈ?
ਮੇਰਾ ਭਾਂਜਾ ਲੱਗਿਆ ਹੋਇਆ ਜੀ ਗਊਸ਼ਾਲਾ, ਉੱਥੇ ਜੇਕੇ ਉਹ ਹੈ, ਮੋਬਾਈਲ ਦੀ ਦੁਕਾਨ ਹੈ ਜੀ।
ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ?
ਉਹ ਤਾਂ ਕਾਫੀ ਟਾਈਮ ਹੋ ਗਿਆ ਉਸਨੂੰ ਤਾਂ ਕੰਮ ਕਰਦੇ ਨੂੰ।
ਉਰੇ ਕਿੰਨੇ ਟਾਈਮ ਤੋਂ ਰਹਿ ਰਹੇ ਹੋ?
ਪੂਰੇ ਟਾਈਮ ਨੂੰ ਹਾਲੇ ਤਾਂ ਸਾਲ ਵੀ ਨਹੀਂ ਹੋਇਆ ਜੀ ਇਹਨਾਂ ਨੂੰ।
ਬੱਚੇ ਕਿੰਨੇ ਆ?
ਦੋ ਬੱਚੇ, ਇੱਕ ਕੁੜੀ ਇੱਕ ਮੁੰਡਾ ਜੀ।
ਕਿੰਨੇ ਵੱਡੇ ਆ?
ਮੁੰਡਾ ਤਾਂ ਹਾਲੇ 2 ਸਾਲ ਦੀ ਹੈ ਜੀ, ਕੁੜੀ ਹੈਗੀ 3 ਸਾਲ ਦੀ ਹੈ।
ਜਿਹੜੀ ਤੁਹਾਡੀ ਬਹੂ ਹੈ, ਉਹ ਇਕੱਲੇ ਰਹਿੰਦੇ ਸੀ ਘਰ?
ਨਹੀਂ, ਸਹੁਰਾ ਵੀ ਸੀਗਾ ਜੀ। ਹੁਣ ਭੈਣ ਵੀ ਕੰਮ ਤੇ ਚਲੀ ਜਾਂਦੀ ਸੀਗੀ, ਭਾਂਜਾ ਵੀ ਜਾਂਦਾ ਸੀਗਾ, ਤੇ ਹੁਣ ਮੇਰਾ ਜੀਜਾ ਗਿਆ ਸੀ ਦੁਕਾਨ ਤੇ, ਪਿੱਛੇ ਕੰਮ ਹੋ ਗਿਆ ਜੀ।
ਮੁਹੱਲਾ।
ਇਨਕੁਆਇਰੀ ਕੀਤੀ ਹੈ ਕੁਛ?
ਨਹੀਂ, ਹਲੇ ਤਾਂ ਅਸੀਂ ਆਏ ਹਾਂ, ਹਲੇ ਘਰ ਦੇ ਅਨਕੌਂਸ਼ੀਅਸ ਹੈ, ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ, ਫਿਰ ਜਿਵੇਂ ਕਹਿੰਦੇ ਆ ਉਵੇਂ ਕਾਰਵਾਈ ਕਰਾਂਗੇ।
ਬੋਲੋ। ਹਾਂਜੀ ਵੀਰੇ, ਪਹੁੰਚੇ ਹੋ, ਕੀ ਹੋਇਆ?
ਰਾਧਿਕਾ ਨਾਮ ਦੀ ਲੜਕੀ ਹੈ ਇੱਥੇ, ਉਹਦਾ ਕਿਸੇ ਨੇ ਮਰਡਰ ਕਰਤਾ ਹੈ। ਉਹਦੇ ਸੰਬੰਧ 'ਚ ਇੱਥੇ ਆਏ ਹਾਂ। ਹੁਣ ਦੇਖਦੇ ਹਾਂ ਅੱਗੇ ਘਰ ਦੇ ਜੋ ਸਟੇਟਮੈਂਟ ਲਿਖਾਉਂਦੇ ਆ, ਉਸ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।
ਮੈਰਿਡ ਹੈ, ਸਿੰਗਲ ਹੈ ਰਾਧਿਕਾ?
ਇਹ ਮੈਰਿਡ ਹੈ।
ਬੱਚੇ ਵੀ ਹੈਗੇ?
ਬੱਚੇ ਹੈਗੇ ਨੇ।
ਹਸਬੈਂਡ ਕੀ ਕਰਦੇ ਉਹਦਾ?
ਇਹ ਕਹਿੰਦਾ ਵੀ ਮੈਂ ਮੋਬਾਈਲਾਂ ਦੀ ਦੁਕਾਨ ਤੇ ਕੰਮ ਕਰਦਾ ਇੱਥੇ ਸਨੌਰੀ ਗਊਸ਼ਾਲਾ। ਹਾਂਜੀ।
ਕਿੰਨੇ ਵਜੇ ਇਤਲਾਹ ਮਿਲੀ ਸੀ?
ਇਤਲਾਹ ਘੰਟਾ ਕੁ ਪਹਿਲਾਂ ਮਿਲੀ ਸਾਨੂੰ।
ਇਹ ਕਿਹੜੀ